ਬਦਲਾਵ ਤਾਂ ਜੀ ਬਹੁਤ ਆਏ ਆ, ਦੱਸਣਯੋਗ ਮਤਲਬ ਹੈ ਵੀ ਹੈ, ਕੁਝ ਨਹੀਂ ਵੀ ਹੈ ਨਾ। ਪਰਿਵਾਰ ਜੁੜ ਗਿਆ ਜਿਹੜਾ ਥੋੜਾ ਇੱਧਰ ਉੱਧਰ ਹੋ ਗਿਆ ਸੀ, ਤੇ ਬੱਚੇ ਬਾਹਰ ਨੇ, ਉਹ ਉੱਥੇ ਖੁਸ਼ ਨੇ। ਉਹਨਾਂ ਨੂੰ ਉਸ ਟਾਈਮ ਤੇ ਅਸੀਂ ਕਹਿ ਦਿੰਦੇ ਆ ਵੀ ਤੁਸੀਂ ਵੀ ਜਾਪ ਆਪਣਾ ਕਰੋ, ਹੈ ਨਾ, ਤੇ ਉਹ ਕਰਦੇ ਨੇ ਤੇ ਬਹੁਤ ਸਭ ਕੁਝ ਮਿਲ ਗਿਆ ਜੀ। ਰਹਿੰਦੇ ਕੁਝ ਨਹੀਂ ਹੈ, ਵੈਸੇ ਤਾਂ ਬਿਨਾਂ ਮੰਗੇ ਹੀ ਉਹ ਦਿੰਦਾ ਹੈ, ਹੈ ਨਾ। ਮੰਗਣ ਦੀ ਵੀ ਲੋੜ ਨਹੀਂ ਪੈਂਦੀ, ਇੱਥੇ ਆ ਕੇ ਸੇਵਾ ਕਰ ਲਈਦੀ ਹੈ ਕੁਝ ਵੈਸੇ, ਹੈ ਨਾ, ਸੰਗਤ ਦੇ ਦਰਸ਼ਨ ਕਰ ਲਈਦੇ ਹੈ, ਧੂੜ ਕਈ ਵਾਰੀ ਮੱਥੇ ਨੂੰ ਲਾ ਲਈਦੀ ਹੈ ਨਾ, ਤੇ ਉਹਦੇ ਵਿੱਚ ਹੀ ਸਾਰਾ ਕੁਝ ਹੈ ਜੀ। ਉੱਦਾਂ ਰੱਬ ਤੇ ਮੈਂ ਤਾਂ ਦੇਖਿਆ ਨਹੀਂਗਾ, ਹੈ ਨਾ, ਜਿਹਨੇ ਕਿਸੇ ਨੇ ਦੇਖਿਆ ਹੋਵੇ ਤਾਂ ਉਹ ਦੱਸ ਸਕਦਾ ਕਿੱਦਾਂ ਦਾ ਹੁੰਦਾ। ਪਰ ਸੰਗਤ ਦਾ ਰੂਪ ਜਿਹੜਾ ਨਾ, ਜਿੰਨੀ ਮੈਨੂੰ ਸਮਝ ਨਹੀਂ ਆਉਂਦੀ ਵੀ ਕਿ ਕਿੱਥੋਂ ਕਿੱਥੋਂ ਲੋਕ ਇੰਨੇ ਆਏ ਹੋਏ ਨੇ, ਇੰਨੀ ਸੰਗਤ। ਆਹ ਪਿਛਲੇ ਜਦੋਂ ਪਹਿਲੀ ਤਰੀਕ ਦਾ ਸੀਗਾ ਚੁਪਹਿਰਾ, ਉਦੋਂ ਤਾਂ ਬਹੁਤ ਜ਼ਿਆਦਾ ਸੀਗਾ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਬਹੁਤ ਔਖਾ ਕੰਮ ਹੋਇਆ ਸੀ। ਤੇ ਅੱਜ ਵੀ ਇਦਾਂ ਹੀ ਆ, ਹਰ ਚੁਪਹਿਰੇ ਤੇ ਵੱਧਦਾ ਹੀ ਹੈ, ਮਤਲਬ ਪਿਛਲੀ ਵਾਰ ਨਾਲੋਂ ਘਟਦਾ ਕੁਝ ਨਹੀਂ ਹੈਗਾ। ਜੇ ਕੋਈ ਕਿਸੇ ਨੂੰ ਮਿਲ ਰਿਹਾ ਤਾਂ ਹੀ ਕੋਈ ਆ ਰਿਹਾ ਹੈ ਨਾ ਜੀ। ਤੋ ਇਸ ਕਰਕੇ ਮੇਰੀ ਉਹੀ ਹੈ ਦਰਖਾਸਤ ਕਿ ਤੁਸੀਂ ਸਾਰੇ ਚੁਪਹਿਰਾ ਸਾਹਿਬ ਤੇ ਆਓ, ਤੇ ਜੇ ਸਾਨੂੰ ਖੁਸ਼ੀਆਂ ਮਿਲੀਆਂ ਨੇ, ਸਭ ਨੂੰ ਮਿਲਦੀਆਂ ਤੇ ਸਭ ਨੂੰ ਮਿਲਣੀਆਂ ਚਾਹੀਦੀਆਂ। ਜਿਹੜਾ ਆਊਗਾ ਉਹ ਲੈ ਜਾਊਗਾ, ਹੈ ਨਾ ਜੀ। ਬਸ ਇੰਨੀ ਗੱਲ ਹੈ ਜੀ। ਬਦਲਾਵ ਤਾਂ ਜੀ ਬਹੁਤ ਆਏ ਆ, ਦੱਸਣਯੋਗ ਮਤਲਬ ਹੈ ਵੀ ਹੈ, ਕੁਝ ਨਹੀਂ ਵੀ ਹੈ ਨਾ। ਪਰਿਵਾਰ ਜੁੜ ਗਿਆ ਜਿਹੜਾ ਥੋੜਾ ਇੱਧਰ ਉੱਧਰ ਹੋ ਗਿਆ ਸੀ, ਤੇ ਬੱਚੇ ਬਾਹਰ ਨੇ, ਉਹ ਉੱਥੇ ਖੁਸ਼ ਨੇ। ਉਹਨਾਂ ਨੂੰ ਉਸ ਟਾਈਮ ਤੇ ਅਸੀਂ ਕਹਿ ਦਿੰਦੇ ਆ ਵੀ ਤੁਸੀਂ ਵੀ ਜਾਪ ਆਪਣਾ ਕਰੋ, ਹੈ ਨਾ, ਤੇ ਉਹ ਕਰਦੇ ਨੇ ਤੇ ਬਹੁਤ ਸਭ ਕੁਝ ਮਿਲ ਗਿਆ ਜੀ। ਰਹਿੰਦੇ ਕੁਝ ਨਹੀਂ ਹੈ, ਵੈਸੇ ਤਾਂ ਬਿਨਾਂ ਮੰਗੇ ਹੀ ਉਹ ਦਿੰਦਾ ਹੈ, ਹੈ ਨਾ। ਮੰਗਣ ਦੀ ਵੀ ਲੋੜ ਨਹੀਂ ਪੈਂਦੀ, ਇੱਥੇ ਆ ਕੇ ਸੇਵਾ ਕਰ ਲਈਦੀ ਹੈ ਕੁਝ ਵੈਸੇ, ਹੈ ਨਾ, ਸੰਗਤ ਦੇ ਦਰਸ਼ਨ ਕਰ ਲਈਦੇ ਹੈ, ਧੂੜ ਕਈ ਵਾਰੀ ਮੱਥੇ ਨੂੰ ਲਾ ਲਈਦੀ ਹੈ ਨਾ, ਤੇ ਉਹਦੇ ਵਿੱਚ ਹੀ ਸਾਰਾ ਕੁਝ ਹੈ ਜੀ। ਉੱਦਾਂ ਰੱਬ ਤੇ ਮੈਂ ਤਾਂ ਦੇਖਿਆ ਨਹੀਂਗਾ, ਹੈ ਨਾ, ਜਿਹਨੇ ਕਿਸੇ ਨੇ ਦੇਖਿਆ ਹੋਵੇ ਤਾਂ ਉਹ ਦੱਸ ਸਕਦਾ ਕਿੱਦਾਂ ਦਾ ਹੁੰਦਾ। ਪਰ ਸੰਗਤ ਦਾ ਰੂਪ ਜਿਹੜਾ ਨਾ, ਜਿੰਨੀ ਮੈਨੂੰ ਸਮਝ ਨਹੀਂ ਆਉਂਦੀ ਵੀ ਕਿ ਕਿੱਥੋਂ ਕਿੱਥੋਂ ਲੋਕ ਇੰਨੇ ਆਏ ਹੋਏ ਨੇ, ਇੰਨੀ ਸੰਗਤ। ਆਹ ਪਿਛਲੇ ਜਦੋਂ ਪਹਿਲੀ ਤਰੀਕ ਦਾ ਸੀਗਾ ਚੁਪਹਿਰਾ, ਉਦੋਂ ਤਾਂ ਬਹੁਤ ਜ਼ਿਆਦਾ ਸੀਗਾ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਬਹੁਤ ਔਖਾ ਕੰਮ ਹੋਇਆ ਸੀ। ਬਦਲਾਵ ਤਾਂ ਜੀ ਬਹੁਤ ਆਏ ਆ, ਦੱਸਣਯੋਗ ਮਤਲਬ ਹੈ ਵੀ ਹੈ, ਕੁਝ ਨਹੀਂ ਵੀ ਹੈ ਨਾ। ਪਰਿਵਾਰ ਜੁੜ ਗਿਆ ਜਿਹੜਾ ਥੋੜਾ ਇੱਧਰ ਉੱਧਰ ਹੋ ਗਿਆ ਸੀ, ਤੇ ਬੱਚੇ ਬਾਹਰ ਨੇ, ਉਹ ਉੱਥੇ ਖੁਸ਼ ਨੇ। ਉਹਨਾਂ ਨੂੰ ਉਸ ਟਾਈਮ ਤੇ ਅਸੀਂ ਕਹਿ ਦਿੰਦੇ ਆ ਵੀ ਤੁਸੀਂ ਵੀ ਜਾਪ ਆਪਣਾ ਕਰੋ, ਹੈ ਨਾ, ਤੇ ਉਹ ਕਰਦੇ ਨੇ ਤੇ ਬਹੁਤ ਸਭ ਕੁਝ ਮਿਲ ਗਿਆ ਜੀ। ਰਹਿੰਦੇ ਕੁਝ ਨਹੀਂ ਹੈ, ਵੈਸੇ ਤਾਂ ਬਿਨਾਂ ਮੰਗੇ ਹੀ ਉਹ ਦਿੰਦਾ ਹੈ, ਹੈ ਨਾ। ਮੰਗਣ ਦੀ ਵੀ ਲੋੜ ਨਹੀਂ ਪੈਂਦੀ, ਇੱਥੇ ਆ ਕੇ ਸੇਵਾ ਕਰ ਲਈਦੀ ਹੈ ਕੁਝ ਵੈਸੇ, ਹੈ ਨਾ, ਸੰਗਤ ਦੇ ਦਰਸ਼ਨ ਕਰ ਲਈਦੇ ਹੈ, ਧੂੜ ਕਈ ਵਾਰੀ ਮੱਥੇ ਨੂੰ ਲਾ ਲਈਦੀ ਹੈ ਨਾ, ਤੇ ਉਹਦੇ ਵਿੱਚ ਹੀ ਸਾਰਾ ਕੁਝ ਹੈ ਜੀ। ਉੱਦਾਂ ਰੱਬ ਤੇ ਮੈਂ ਤਾਂ ਦੇਖਿਆ ਨਹੀਂਗਾ, ਹੈ ਨਾ, ਜਿਹਨੇ ਕਿਸੇ ਨੇ ਦੇਖਿਆ ਹੋਵੇ ਤਾਂ ਉਹ ਦੱਸ ਸਕਦਾ ਕਿੱਦਾਂ ਦਾ ਹੁੰਦਾ। ਪਰ ਸੰਗਤ ਦਾ ਰੂਪ ਜਿਹੜਾ ਨਾ, ਜਿੰਨੀ ਮੈਨੂੰ ਸਮਝ ਨਹੀਂ ਆਉਂਦੀ ਕਿ ਕਿੱਥੋਂ ਕਿੱਥੋਂ ਲੋਕ ਇੰਨੇ ਆਏ ਹੋਏ ਨੇ, ਇੰਨੀ ਸੰਗਤ। ਆਹ ਪਿਛਲੇ ਜਦੋਂ ਪਹਿਲੀ ਤਰੀਕ ਦਾ ਸੀਗਾ ਚੁਪਹਿਰਾ, ਉਦੋਂ ਤਾਂ ਬਹੁਤ ਜ਼ਿਆਦਾ ਸੀਗਾ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਬਹੁਤ ਔਖਾ ਕੰਮ ਹੋਇਆ ਸੀ। ਤੇ ਅੱਜ ਵੀ ਇਦਾਂ ਹੀ ਆ, ਹਰ ਚੁਪਹਿਰੇ ਤੇ ਵੱਧਦਾ ਹੀ ਹੈ, ਮਤਲਬ ਪਿਛਲੀ ਵਾਰ ਨਾਲੋਂ ਘਟਦਾ ਕੁਝ ਨਹੀਂ ਹੈਗਾ। ਜੇ ਕੋਈ ਕਿਸੇ ਨੂੰ ਮਿਲ ਰਿਹਾ ਤਾਂ ਹੀ ਕੋਈ ਆ ਰਿਹਾ ਹੈ ਨਾ ਜੀ। ਤੋ ਇਸ ਕਰਕੇ ਮੇਰੀ ਉਹੀ ਹੈ ਦਰਖਾਸਤ ਕਿ ਤੁਸੀਂ ਸਾਰੇ ਚੁਪਹਿਰਾ ਸਾਹਿਬ ਤੇ ਆਓ, ਤੇ ਜੇ ਸਾਨੂੰ ਖੁਸ਼ੀਆਂ ਮਿਲੀਆਂ ਨੇ, ਸਭ ਨੂੰ ਮਿਲਦੀਆਂ ਤੇ ਸਭ ਨੂੰ ਮਿਲਣੀਆਂ ਚਾਹੀਦੀਆਂ। ਜਿਹੜਾ ਆਊਗਾ ਉਹ ਲੈ ਜਾਊਗਾ, ਹੈ ਨਾ ਜੀ। ਬਸ ਇੰਨੀ ਗੱਲ ਹੈ ਜੀ। ਬਦਲਾਵ ਤਾਂ ਜੀ ਬਹੁਤ ਆਏ ਆ, ਦੱਸਣਯੋਗ ਮਤਲਬ ਹੈ ਵੀ ਹੈ, ਕੁਝ ਨਹੀਂ ਵੀ ਹੈ ਨਾ। ਪਰਿਵਾਰ ਜੁੜ ਗਿਆ ਜਿਹੜਾ ਥੋੜਾ ਇੱਧਰ ਉੱਧਰ ਹੋ ਗਿਆ ਸੀ, ਤੇ ਬੱਚੇ ਬਾਹਰ ਨੇ, ਉਹ ਉੱਥੇ ਖੁਸ਼ ਨੇ। ਉਹਨਾਂ ਨੂੰ ਉਸ ਟਾਈਮ ਤੇ ਅਸੀਂ ਕਹਿ ਦਿੰਦੇ ਆ ਵੀ ਤੁਸੀਂ ਵੀ ਜਾਪ ਆਪਣਾ ਕਰੋ, ਹੈ ਨਾ, ਤੇ ਉਹ ਕਰਦੇ ਨੇ ਤੇ ਬਹੁਤ ਸਭ ਕੁਝ ਮਿਲ ਗਿਆ ਜੀ। ਰਹਿੰਦੇ ਕੁਝ ਨਹੀਂ ਹੈ, ਵੈਸੇ ਤਾਂ ਬਿਨਾਂ ਮੰਗੇ ਹੀ ਉਹ ਦਿੰਦਾ ਹੈ, ਹੈ ਨਾ। ਮੰਗਣ ਦੀ ਵੀ ਲੋੜ ਨਹੀਂ ਪੈਂਦੀ, ਇੱਥੇ ਆ ਕੇ ਸੇਵਾ ਕਰ ਲਈਦੀ ਹੈ, ਕੁਝ ਵੈਸੇ ਹੈ ਨਾ, ਸੰਗਤ ਦੇ ਦਰਸ਼ਨ ਕਰ ਲਈਦੇ ਹੈ, ਧੂੜ ਕਈ ਵਾਰੀ ਮੱਥੇ ਨੂੰ ਲਾ ਲਈਦੀ ਹੈ ਨਾ, ਤੇ ਉਹਦੇ ਵਿੱਚ ਹੀ ਸਾਰਾ ਕੁਝ ਹੈ ਜੀ। ਉੱਦਾਂ ਰੱਬ ਤੇ ਮੈਂ ਤਾਂ ਦੇਖਿਆ ਨਹੀਂਗਾ, ਹੈ ਨਾ, ਜਿਹਨੇ ਕਿਸੇ ਨੇ ਦੇਖਿਆ ਹੋਵੇ ਤਾਂ ਉਹ ਦੱਸ ਸਕਦਾ ਕਿੱਦਾਂ ਦਾ ਹੁੰਦਾ। ਪਰ ਸੰਗਤ ਦਾ ਰੂਪ ਜਿਹੜਾ ਨਾ, ਜਿੰਨੀ ਮੈਨੂੰ ਸਮਝ ਨਹੀਂ ਆਉਂਦੀ ਕਿ ਕਿੱਥੋਂ ਕਿੱਥੋਂ ਲੋਕ ਇੰਨੇ ਆਏ ਹੋਏ ਨੇ, ਇੰਨੀ ਸੰਗਤ। ਆਹ ਪਿਛਲੇ ਜਦੋਂ ਪਹਿਲੀ ਤਰੀਕ ਦਾ ਸੀਗਾ ਚੁਪਹਿਰਾ, ਉਦੋਂ ਤਾਂ ਬਹੁਤ ਜ਼ਿਆਦਾ ਸੀਗਾ ਕਿ ਪੈਰ ਰੱਖਣ ਨੂੰ ਵੀ ਜਗ੍ਹਾ ਬਹੁਤ ਔਖਾ ਕੰਮ ਹੋਇਆ ਸੀ।